ਛੱਬੀ ਸਤਵੰਜਾ।
ਅੱਛਾ ਜੀ।
ਬਤੌਰੇ ਜਸਪਾਲ ਚੌਹਾਨ ਨੌ ਵਜੇ ਆ ਜੇ, ਮੈਂ ਜਿੱਦਾਂ ਡਿਊਟੀ ਅੱਗੇ ਆਉਣਾ, ਮੈਂ ਕੋਠੀ 'ਚ ਬੈਠਾ ਹਾਂ। ਮੈਨੂੰ ਇੱਥੇ ਅਚਾਨਕ ਗੋਲੀ ਦੀ ਆਵਾਜ਼ ਜਦੋਂ ਸੁਣੀ ਆ, ਮੈਂ ਮਗਰ ਮੇਰਾ ਦੀਪੂ ਡਰਾਈਵਰ ਸੀ, ਮੈਨੂੰ ਕਹਿੰਦਾ ਕਿੱਧਰ ਚੱਲਿਆ ਰਾਜਕੁਮਾਰ? ਮੈਂ ਕਿਹਾ ਬੰਦਾ ਬਲੂ ਪੈਂਟ ਪਾਈ ਸੀ, ਸ਼ਰਟ ਚਿੱਟੀ ਪਾਈ ਸੀ। ਮੈਂ ਮਗਰ ਲੱਗ ਗਿਆ, ਡੌਲੇ ਨਗਰ ਤੋਂ ਗਾਂਹ ਪਾਰ ਕਰ ਗਿਆ ਸੀ, ਉਹ ਨਹਿਰੂ ਗੇਟ ਜਾਮ ਕੇ ਘੇਰ ਲਿਆ ਮੈਂ ਜੱਫਾ ਮਾਰ ਕੇ ਤੇ ਗੋਲੀ ਚਲਾ ਕੇ ਦੌੜਾ।
ਇਹਨਾਂ ਨੇ ਕੀਤਾ ਕੀ ਸੀ? ਹਾਂ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਇਹ?
ਹਾਂਜੀ, ਜਦੋਂ ਗੋਲੀ ਚੱਲਦੀ ਆ ਬਾਊ ਜੀ, ਗੋਲੀ ਦੀ ਆਵਾਜ਼ ਤੇ ਠਾਹ ਹੋਣਾ ਹੀ।
ਕਿੰਨੀ ਕੁ ਦੂਰ ਜਾ ਕੇ ਫੜਿਆ ਇਹਨੂੰ?
ਮੈਂ ਇਹਨੂੰ ਉਹ ਡੌਲੇ ਨਗਰ ਲੰਘ ਗਿਆ ਸੀ ਪਾਰ, ਨਹਿਰੂ ਗੇਟ ਤੋਂ ਅਗਲੇ ਬੰਨੇ ਵਿੱਚੋਂ ਫੜਿਆ ਗਲੀਆਂ ਚੋਂ ਚੱਕੜੀ 'ਚ।
ਕਿੰਨੇ ਜਣੇ ਸੀ?
ਇਹ ਦੋ ਜਣੇ ਸੀ, ਇੱਕ ਇਹਨਾਂ ਤੋਂ ਪਹਿਲਾਂ ਹੀ ਨਿਖੜ ਗਿਆ, ਇਹਦੇ ਕੋਲ ਪਿਸਟਲ ਸੀ, ਇਹ ਮੈਂ ਜੱਫਾ ਮਾਰ ਕੇ ਫੜ ਲਿਆ।
ਜਦੋਂ ਫਿਰ ਤੁਸੀਂ ਇਹਨੂੰ ਫੜਨ ਲੱਗੇ, ਇਹਨੇ ਕੋਈ ਗੋਲੀ ਚਲਾਉਣ ਦੀ ਕੋਸ਼ਿਸ਼?
ਗੋਲੀ ਚਲਾਉਣ ਦੀ ਇਹਨੇ ਕੋਸ਼ਿਸ਼ ਨਹੀਂ ਕੀਤੀ। ਮੈਂ ਇਮਾਨਦਾਰੀ ਨਾਲ ਦੇ ਦੇਂਗਾ ਚੰਗਾ ਰਹੂੰਗਾ, ਇਹਨੇ ਮੇਰੇ ਪਿਸਟਲ ਹਵਾਲੇ ਕਰਤਾ।
ਹਾਂ, ਤੇ ਇਹਦੇ ਕੋਲ ਕੈ- ਜਦੋਂ ਪਿਸਟਲ ਤੁਸੀਂ ਇਹਦੇ ਕੋਲ ਰਿਕਵਰ ਰਿਕਵਰ ਕੀਤਾ ਪਿਸਟਲ, ਤੇ ਉਦੋਂ ਇਹ ਇਕੱਲਾ ਸੀ ਜਾਂ ਇਹਨਾਂ?
ਇਹ ਇਕੱਲਾ ਸੀ।
ਹਾਂ
ਨਹਿਰੂ ਗੇਟ ਦੇ ਦੋ ਮੁਲਾਜ਼ਮ, ਉਹਨਾਂ ਮੇਰੇ ਨਾਲ ਸਹਿਯੋਗ ਕੀਤਾ ਵਾ। ਮੈਂ ਕਿਹਾ ਵੀ ਇੱਧਰ ਬੰਦਾ ਭੱਜਾ ਵਾ, ਇਹ ਮਿਲਣਾ ਨਹੀਂ ਜੇ ਮੈਂ ਪਛਾਣ ਤੇ ਮੈਨੂੰ ਹੀ।
ਹੂੰ
ਮੈਂ ਮਗਰ ਚੜ੍ਹ ਕੇ ਇਹਨੂੰ ਜੱਫਾ ਮਾਰਿਆ, ਮੈਂ ਕਿਹਾ ਪਿਸਟਲ ਦੇ ਦੇਂਗਾ ਚੰਗਾ ਰਹੂੰਗਾ, ਨਹੀਂ ਤੇ ਮੈਂ ਡ- ਡਰਾਇਆ ਇਹਨੂੰ, ਮੈਂ ਕਿਹਾ ਮੈਂ ਚੈਂਬਰ 'ਚ ਚਾੜੀ, ਮੈਂ ਮਗਰ ਲੱਤ 'ਚ ਗੋਲੀ ਮਾਰ ਦੇਣੀ ਆ ਤੇਰੇ।
ਹਾਂ,
ਫਿਰ ਇਹ ਡਰਦਿਆਂ ਫੜਾਤਾ ਜੀ।
ਡਰਨਾ ਹੀ ਇਹਨੇ ਫੜਾਤੀ ਲੱਗਦਾ। ਕਿੰਨੀ ਕੁ ਮੁਸ਼ੱਕਤ ਕਰਨੀ ਪਈ?
ਮਕਸਦ ਤੱਕ ਘੰਟਾ ਲੱਗਾ ਜੀ ਮੇਰਾ ਮਗਰ ਭੱਜਦਾ। ਇੱਥੋਂ ਵੇਖ ਲਓ ਆਪਣੀ ਕੋਠੀ ਤੋਂ ਕਿੰਨਾ ਟਾਈਮ ਲੱਗਦਾ, ਘੰਟਾ ਡੇਢ ਘੰਟਾ ਮਕਸਦ ਤੱਕ ਕਰਨੀ।
ਤੇ ਹੁਣ ਉਹ ਪਿਸਟਲ ਤੇ ਬੰਦਾ ਕਿੱਥੇ ਆ?
ਮੈਂ ਸਿਟੀ ਹਵਾਲੇ ਕਰਤਾ ਐਸ ਐਚ ਓ ਦੇ।
ਮੈਂ ਉੱਥੇ ਸਾਹਮਣੇ ਗੱਡੀ ਡਿਆ ਸੀਗਾ, ਸਾਫ਼ ਕਰਨ ਡਿਆ ਸੀਗਾ ਤੇ ਇੱਧਰੋਂ ਮੈਂ ਸਾਹਮਣੇ ਅਚਾਨਕ ਹੀ ਦੇਖਿਆ ਕਿ ਮੈਂ ਕਿਹਾ ਪਟਾਕੇ ਪਟੂਕੇ ਬੱਚੇ ਚਲਾਉਂਦੇ ਨੇ, ਰੌਲਾ ਰੱਪਾ ਪੈਣ ਡਿਆ ਸਕੂਲ ਦੇ ਬੱਚਿਆਂ ਦਾ।
ਹਾਂ ਹਾਂ,
ਤੇ ਅਚਾਨਕ ਹੀ ਉੱਧਰੋਂ ਮੈਂ ਵੇਖਿਆ ਕਿ ਮੁੰਡੇ ਮੇਰੇ ਵੱਲ ਇੱਧਰ ਨੂੰ ਸਾਡੇ ਵੱਲ ਨੂੰ ਭੱਜੇ ਆਏ ਨੇ ਤੇ ਵੈਪਨ ਮੇਰੇ ਸਾਹਮਣੇ ਉਹਨਾਂ ਨੇ ਡੱਬ ਚਲਾਇਆ ਵਾ।
ਕਿੰਨੇ ਜਣੇ ਕਾਹਤੇ ਸੀ?
ਦੋ ਜਣੇ ਸੀਗੇ, ਪੈਦਲ ਸੀਗੇ, ਬਲੂ ਕਲਰ ਦੀ ਟੀ-ਸ਼ਰਟ ਡਾਲੀ ਪਾਈ ਹੋਈ ਸੀ ਮੁੰਡੇ ਨੇ।
ਅੱਛਾ, ਤੇ ਫਿਰ?
ਤੇ ਫਿਰ ਰਾਜਕੁਮਾਰ ਜੀ ਉਹ ਪਿੱਛੇ ਗਿਆ, ਸਾਡਾ ਗਨਮੈਨ ਜਿਹੜਾ ਅੰਕਲ ਦਾ, ਉਹ ਮਗਰ ਗਿਆ, ਉਹ ਭੱਜਿਆ ਤੇ ਉਹਨੇ ਵਾਰਨਿੰਗ ਵੀ ਦਿੱਤੀ ਕਿ ਰੁਕ ਜਾਓ, ਮੈਂ ਗੋਲੀ ਮਾਰ ਦੇਣੀ ਨਹੀਂ ਤੇ।
ਹਾਂ, ਨਹੀਂ ਨਹੀਂ, ਤੇ ਇਹ ਬੱਚਾ ਕਿੱਥੇ ਦਾ ਸੀ ਜਿਹਨੂੰ?
ਤੇ ਇਹ ਬੱਚਾ ਪਤਾ ਨਹੀਂ, ਮੇਰੇ ਖਿਆਲ ਕਹਿੰਦੇ ਸਕੂਲ ਦੀ ਕੋਈ ਗੱਲਬਾਤ ਬੱਚੇ ਕਿਸੇ ਨਾਲ ਹੈਗੀ ਖੁੰਦਕ, ਉਹਦੇ ਕਰਕੇ।
ਤੇ ਫਿਰ ਇਹਨੂੰ, ਇਸ ਜ਼ਖਮੀ ਨੂੰ ਕੌਣ ਚੁੱਕ ਕੇ ਲੈ ਗਿਆ?
ਤੇ ਉਹ ਮੁੰਡੇ ਦੋ ਸੀਗੇ ਇੱਥੇ, ਪਤਾ ਨਹੀਂ ਲੰਘਦੇ ਪਏ ਸੀਗੇ, ਕੌਣ ਸੀਗੇ, ਪਰ ਅਸੀਂ ਭੱਜੇ ਆਏ ਫਟਾਫਟ ਤੇ ਕੀ ਹੋਇਆ ਇੱਥੇ, ਤੇ ਵੇਖਿਆ ਤੇ ਮੁੰਡੇ ਦੇ ਬਲੱਡ ਬਲੂਡ ਵਾਹਵਾ ਨਿਕਲਿਆ ਦਾ ਸੀਗਾ।
ਇਹਨੂੰ ਕੌਣ ਲੈ ਗਿਆ ਫਿਰ?
ਮੁੰਡੇ ਲੈ ਗਏ ਸਿਵਲ ਹਸਪੀਟਲ ਮੇਰੇ ਖਿਆਲ ਲੈ ਗਏ ਆ।
ਮਿਲੀ ਸੀ ਕਿ ਰਾਧਾ ਕ੍ਰਿਸ਼ਨਨ ਕਾਲੋਨੀ ਦੇ ਵਿੱਚ ਗੋਲੀ ਚੱਲੀ ਹੈ ਤੇ ਇੱਕ ਲੜਕੇ ਦੇ ਜਿਹਦੇ ਇੰਜਰ ਹੋਇਆ, ਤੇ ਮੌਕੇ ਤੇ ਆ ਕੇ ਪਤਾ ਲੱਗਾ ਹੈ ਕਿ ਜਿਹੜਾ ਲੜਕਾ ਇੰਜਰਡ ਹੋਇਆ ਉਹਦਾ ਨਾਮ ਦਮਨ ਗੁਰਾਇਆ ਹੈ, ਜੋ ਕਿ ਹਾਥੀਗੇਟ ਅੰਮ੍ਰਿਤਸਰ ਦਾ ਅ, ਅ, ਇੱਥੇ- ਇੱਥੇ ਹਾਥੀਗੇਟ ਅ, ਬਟਾਲਾ ਦਾ ਰਹਿਣ ਵਾਲਾ ਹੈ। ਤੇ ਉਹਦੇ ਨਾਲ ਦੋ ਉਹਦੇ ਅ, ਯਾਰ ਦੋਸਤ ਸੀਗੇ ਜਿਹੜੇ ਉਹਨੂੰ ਹੁਣ ਹਸਪੀਟਲ ਲੈ ਕੇ ਗਏ ਨੇ, ਅਮਨਦੀਪ ਹਸਪੀਟਲ ਉਹਨੂੰ ਰੈਫਰ ਕਰ ਦਿੱਤਾ ਗਿਆ ਸਿਵਲ ਹਸਪੀਟਲ ਤੋਂ ਬਾਅਦ। ਤੇ ਜਿਹੜੇ ਦੋਸ਼ੀ ਨੇ ਉਹ ਦੋ ਅਨਨੋਨ ਨੇ, ਤੇ ਅਸੀਂ ਹੁਣ ਮੌਕੇ ਤੇ ਜ- ਅ, ਉਹਦਾ ਸਟੇਟਮੈਂਟ ਲੈ ਕੇ ਤੇ ਐਫ ਆਈ ਆਰ ਰਜਿਸਟਰ ਕਰਕੇ ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜਾਂਗੇ।
ਜਿਨ੍ਹਾਂ ਦੇ ਗੋਲੀ ਚੱਲੀ ਸਰ, ਉਹ ਬੱਚੇ ਆ ਜਾਂ ਜਿਨ੍ਹਾਂ ਦੇ ਉੱਤੇ ਗੋਲੀ ਚੱਲੀ?
ਉਹ ਫੜੇ ਗਏ ਆ ਜੀ?
ਜੀ, ਹਜੇ ਪ੍ਰੀਲਿਮਿਨਰੀ ਕੁਝ ਵੀ ਕਹਿਣਾ ਮੁਸ਼ਕਿਲ ਹੈ। ਅਸੀਂ ਤੁਹਾਨੂੰ ਦੱਸਿਆ ਕਿ ਮੌਕੇ ਤੇ ਅਸੀਂ ਸਾਰਾ ਜਾਇਜ਼ਾ ਲੈ ਲਿਆ। ਹੁਣ ਅਮਨਦੀਪ ਹਸਪੀਟਲ ਸਾਡੀ ਟੀਮ ਜਾ ਰਹੀ ਹੈ, ਉਹਨਾਂ ਮੁਦਈਆਂ ਨੂੰ ਜਿਹੜੇ ਜਿਹੜੇ ਇੰਜਰਡ ਹੈਗਾ ਜਿਹੜਾ ਦਮਨ ਗੁਰਾਇਆ ਤੇ ਉਹਦੇ ਦੋਸਤ ਨੇ ਜਿਹੜੇ, ਜਿਨ੍ਹਾਂ ਨੇ ਦੱਸਿਆ ਕਿ ਅਸੀਂ ਵੀ ਉੱਥੇ ਨਾਲ ਸੀਗੇ ਉਸ ਟਾਈਮ ਤੇ, ਉਹਨਾਂ ਨਾਲ ਤਾਲਮੇਲ ਕਰਦੇ ਹਾਂ। ਤਾਂ ਉਹ
ਜਿਹੜਾ ਜਿਹਨੇ ਗੋਲੀ ਚਲਾਈ ਉਹ ਫੜਿਆ ਗਿਆ ਕਹਿੰਦੇ, ਉਹ ਕੋਲ ਪਿਸਟਲ ਵੀ ਬਰਾਮਦ ਹੋਈ ਹੈ।
ਨਹੀਂ ਹ ਜੀ, ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਹਜੇ ਇਹਨੂੰ ਤੁਹਾਨੂੰ ਸਾਰੀ ਡਿਟੇਲ ਬਾਅਦ ਵਿੱਚ ਦੱਸਦੇ ਹਾਂ।
ਕਹਿੰਦੇ ਸਕੂਲ ਦੇ ਸਟੂਡੈਂਟ ਸੀ ਇੱਥੇ ਪੜ੍ਹਨ ਆਏ ਸੀ।
ਮੈਂ ਬ੍ਰਦਰ ਕਹਿ ਰਿਹਾ ਕਿ ਇਹ ਥੋੜ੍ਹੀ ਦੇਰ ਦਵੋ, ਤੁਹਾਨੂੰ ਡਿਟੇਲ ਦੇ ਵਿੱਚ ਅਸੀਂ ਸਾਰੀ ਜਿਹੜੀ ਹੈਗੀ ਹੈ ਅ, ਹਾਂ, ਸੀਸੀਟੀਵੀਜ਼ ਹੈਗੀਆਂ ਨੇ ਜੀ।
ਸੀਸੀਟੀਵੀ ਆਈ ਜੀ ਕੋਈ ਸਾਹਮਣੇ?
ਅਸੀਂ ਸਾਰੇ ਅ, ਕਿਉਂਕਿ ਸੰਘਣਾ ਇਲਾਕਾ ਹੈ ਤੇ ਅਸੀਂ ਸਾਰੀ ਸੀਸੀਟੀਵੀਜ਼ ਐਕਸਪਲੋਰ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਸਾਰੀ ਡਿਟੇਲਸ ਵਿੱਚ ਦੱਸਿਆ ਜਾਏਗਾ।
ਧੰਨਵਾਦ।